ਲੋਡ ਅਨਸਰ ਜਿਹੜਾ ਅੱਜ ਪ੍ਰੈਸ ਕਾਨਫਰੈਂਸ ਤੇ ਕੀ ਮਾਮਲਾ ਕੀ ਹੈ ਜੀ ਇਹ ਜੀ 31 125 ਨੂੰ ਦੇਰ ਸ਼ਾਮ ਇੱਕ ਇਨਸੀਡੈਂਟ ਹੋਇਆ ਸੀਗਾ ਜਿਸ ਦੇ ਵਿੱਚ ਅਰਿਹੰਤ ਫੋਰਨ ਐਕਸਚੇਂਜ ਪ੍ਰਾਈਵੇਟ ਲਿਮਿਟਿਡ ਜਿਹੜੀ ਕਿ ਬਸਟੈਂਡ ਲੱਗੇ ਆ ਉਸ ਦੇ ਜਿਹੜੇ ਮੈਨੇਜਰ ਕਮ ਮਾਲਿਕ ਸੀਗੇ ਉਹਨਾਂ ਦੇੰ ਤੋਂ ਲੁੱਟਖੋ ਹੋਈ ਸੀ ਜਿਸ ਬੰਦੇ ਵਿੱਚ ਐਫ ਆਈ ਆਰ ਲੌਂਚ ਕੀਤੀ ਗਈ ਸੀ ਤੇ ਉਸ ਕੇਸ ਨੂੰ ਸਾਡੀ ਇੱਕ ਟੀਮ ਬਣਾਈ ਗਈ ਸੀ ਟ੍ਰੇਸ ਕਰਨ ਲਈ ਜਿਹਦੇ ਵਿੱਚ ਐਸ ਪੀ ਇਨਵੈਸਟੀਗੇਸ਼ਨ ਤੇ ਸੀਆਈਏ ਇਨਚਾਰਜ ਸੀਗੇ ਉਹਨੇ ਬਹੁਤ ਮਿਹਨਤ ਕਰਦੇ ਹੋਏ ਆਪਣੇ ਸੋਰਸਸ ਡਵੈਲਪ ਕਰਦੇ ਹੋਏ ਉਸ ਕੇਸ ਨੂੰ ਕ੍ਰੈਕ ਕੀਤਾ ਔਰ 13,50,000 ਜੋ ਚੋਰੀ ਹੋਇਆ ਸੀ ਉਹ ਰਿਕਵਰ ਕੀਤਾ ਔਰ 28,500 28-22 ਜਿਹੜੇ ਉਹਨਾਂ ਦੇ ਕਿਉਂਕਿ ਮਨੀ ਚੇਂਜ ਦਾ ਕੰਮ ਕਰਦੇ ਸਨ ਉਹਨਾਂ ਦੇ ਕੋਲ ਸੀ ਉਹ ਰਿਕਵਰ ਕੀਤੇ ਔਰ ਇੱਕ ਆਈਫੋਨ 14 ਮੈਕਸ ਉਹ ਰਿਕਵਰ ਕੀਤਾ ਦੋਸ਼ੀਆਂ ਤੋਂ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ ਇਹ ਜਿਹੜੀ ਲੋਟ ਇਹਨਾਂ ਨੇ ਕੀਤੀ ਸੀਗੀ ਉਹਦੇ ਵਿੱਚੋਂ ਕਿੰਨੀ ਰਿਕਵਰੀ ਹੋਈ ਹੈ ਸਾਰੀ ਮਨੀ ਹਾਂ ਜੀ ਹਾਂ ਉਦੋਂ ਕਿਹੜੀ ਜਗ੍ਹਾ ਹੋਈ ਸੀ ਦਿੱਕਤ ਉਹ ਮੋਤਾ ਸਿੰਘ ਮੋਤਾ ਸਿੰਘ ਨਗਰੇ ਜਾ ਰਿਹਾ ਸੀਗਾ ਜੀ ਆਪਣੀ ਬਾਈਕ ਦੇ ਉੱਤੇ ਉਦੋਂ ਇਹਨੂੰ ਰੋਡ ਤੇ ਇਹਨਾਂ ਕੋਲ ਮਤਲਬ ਬਲੰਟ ਵੈਪਨ ਸੀਗੇ ਉਹਨਾਂ ਨੇ ਇਹਨੂੰ ਕੁੱਟਮਾਰ ਕਰਕੇ ਦੇਖੋ ਖੋ ਕੇ ਲੈ ਗਏ ਕਿੰਨੇ ਰੋਕੀ ਗ੍ਰਿਫਤਾਰ ਕੀਤੇ ਤਿੰਨ ਗਰੁੱਪ ਰੋਕੀ ਗ੍ਰਿਫਤਾਰ ਕੀਤੇ ਹੋਰ ਹੈਗਾ ਕਿ ਤਿੰਨ ਨਹੀਂ ਇਹ ਤਿੰਨ ਨਹੀਂ ਸੀਗੇ ਨਾ ਕੋਈ ਪਾਸ ਕ੍ਰਿਮੀਨਲ ਰਿਕਾਰਡ ਨਹੀਂ ਹੈ ਫਸਟ ਟਾਈਮ ਪਹਿਲੇ ਫਸਟ ਟਾਈਮ ਹਾਲੇ ਤੱਕ ਫਸਟ ਟਾਈਮ ਹੀ ਹੈ ਤੇ ਇਹਦੇ ਵਿੱਚ ਇੱਕ ਬੰਦਾ ਡੇਰੀ ਦਾ ਕੰਮ ਕਰਦਾ ਸੀ ਇੱਕ ਅਮਰੀਕਾ ਗਿਆ ਜੀ ਵਾਪਿਸ ਆ ਕੇ ਬੈਂਕ ਰਿਕਵਰੀ ਦਾ ਕੰਮ ਕਰਦਾ ਜੀ ਤੀਸਰਾ ਸਟੂਡੈਂਟ ਹੈ ਇਹਨਾਂ ਦਾ ਆਪਸ ਵਿੱਚ ਕੋਈ ਉਦਾਂ ਇਹਦੇ ਨਾਲ ਪਹਿਲਾਂ ਇੱਕ ਜੀਜਾ ਇੱਕ ਸਾਲ ਹੈ ਜਿਹਦੇ ਨਾਲ ਕੀ ਹੈ ਜਿਹੜਾ ਵਿਕਟਮ ਹੈਗਾ ਉਹ ਇਹੀ ਮਨੀ ਜੀ ਪੈਸੇ ਇਹਨਾਂ ਨੇ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਰੋਜ਼ ਸ਼ਾਮ ਨੂੰ ਇੱਥੋਂ ਨਿਕਲਦੇ ਆਂ ਔਰ ਕੈਸ਼ ਲੈ ਕੇ ਜਾਂਦੇ ਆ ਕਿਉਂਕਿ ਇਹ ਦੁਕਾਨ ਤੇ ਛੱਡ ਕੇ ਨਹੀਂ ਜਾਂਦੇ ਕਿਉਂਕਿ ਇਹ ਲੜਕਾ ਜਿਹੜਾ ਦੂਸਰਾ ਹਰਪੀਤ ਹੈ ਉਹ ਅਮਰੀਕਾ ਤੋਂ ਵਾਪਿਸ ਆਇਆ ਸੀ ਤੇ ਮਨੀ ਐਕਸਚੇਂਜ ਕਰਾਈ ਹੋਈ ਹੈ ਕਿ ਤੇ ਉਹਨੂੰ ਥੋੜਾ ਆਈਡੀਆ ਸੀ ਤੇ ਉਹਨਾਂ ਨੇ ਰੈਕੀ ਕੀਤੀ ਦੋ ਕੁ ਦਿਨ ਕਿੰਨੇ ਵਜੇ ਨਿਕਲਦੇ ਆ ਤੇ ਕਿੰਨੇ ਵਜੇ ਕਿਸ ਰਸਤੇ ਜਾਂਦੇ ਫਿਰ ਉਹਨ 사이ਟ ਜਗਾ ਆਇਡੈਂਟੀਫਾਈ ਕਰਕੇ ਜਿੱਥੇ ਇਹਨਾਂ ਨੂੰ ਈਜ਼ੀ ਸੀ ਔਰ ਕਿ ਉਹਨੂੰ ਕੁੱਟਮਾਰ ਕਰਕੇ ਉਹਦੇ ਕੋਲੋਂ ਪੈਸੇ ਖੋ ਕੇ ਲੈ। ਸਟੂਡੈਂਟ ਦਾ ਕਿਹੜੀ ਕਲਾਸ ਦਾ ਹੈ? 12th ਦਾ ਜੀ। 12th ਹੂੰ 19 ਈਅਰ 올। ਬਾਲੀਗਾ ਜੀ। 19 ਈਅਰ 올। ਤਨੇ ਲੋਕਲੀ ਰਹਿਣ ਵਾਲੇ ਨੇ ਤਿੰਨੋਂ ਲੋਕਲੀ ਆ ਜੀ ਹਾਂਜੀ ਇੱਕ ਕੈਂਤ ਦਾ ਤੇ ਇੱਕ ਪਿੰਡ ਹੈ ਵਿਸ਼ੇਸ਼ਰਪੁਰ ਦਾ ਤੇ ਇੱਕ ਅਕੰਗ ਸਾਬੂ ਦਾ ਜੀ। ਜੀਜਸਰ ਇਹਦਾ ਕੀ ਕੰਮ? ਹਾਂਜੀ ਜੀਜਸਰ ਇਹਦਾ ਕੰਮ। ਇਜਾ ਜਿਹੜੇ ਆ ਗੁਰਬਖਸ਼ ਸਿੰਘ ਨੇ ਜੀ ਤੇ ਹਰਪ੍ਰੀਤ ਸਿੰਘ ਇਹ ਤਿੰਨੇ ਆਪਸੇ ਦੋ ਜਿੱਕੇ ਨੇ ਗੁਰਬਖਸ਼ ਸਿੰਘ ਜੀ ਜੈ ਜੀ ਉਹਦਾ ਸਾਲਾ ਹਰਪ੍ਰੀਤ ਸਿੰਘ ਜਿਹੜਾ ਅਮਰੀਕਾ ਤੋਂ ਵਾਪਸ ਆਇਆ ਸੀ ਉਹ ਬੈਂਕ ਰਿਕਵਰੀ ਦਾ ਕੰਮ ਕਰਦਾ ਸੀ ਔਰ ਤੀਸਰਾ ਹਰਸ਼ਵਰਮਾ ਜੀ ਜਿਹੜਾ ਕਿ ਸਟੂਡੈਂਟ ਉਹ ਸਾਮਾ ਹਰਪ੍ਰੀਤ ਦੇ ਕੰਟੈਕਟ ਸੀ ਉਸਕੇ ਕੇਸ ਨੂੰ ਕ੍ਰੈਕ ਕੀਤਾ ਔਰ 13.5 ਲੱਖ ਜੋ ਚੋਰੀ ਹੋਇਆ ਸੀ ਉਹ ਰਿਕਵਰ ਕੀਤਾ ਔਰ 28